ਬਿਆਸ ਦਰਿਆ ਦੇ ਤਾਜ਼ਾ ਹਾਲਾਤ ਜੀ, ਛੱਬੀ ਅਗਸਤ ਦਿਨ ਮੰਗਲਵਾਰ, ਜਿੱਥੇ ਕਿ ਮੌਸਮ ਵਿਭਾਗ ਦੇ ਵੱਲੋਂ ਬਰਸਾਤ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਸੀ, ਉਸੇ ਦੇ ਤਹਿਤ ਬਿਨ ਰੁਕਿਆਂ ਅੱਜ ਤੀਜੇ ਰੋਜ਼ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਤੇ ਪਾਣੀ ਦਾ ਪੱਧਰ ਜਿੱਥੇ ਕਿ ਕੱਲ੍ਹ ਪੱਚੀ ਅਗਸਤ ਨੂੰ ਬਹੁਤ ਜ਼ਿਆਦਾ ਜਿਹੜਾ ਪਾਣੀ ਦੇ ਵਿੱਚ ਉਛਾਲ ਦੇਖਿਆ ਗਿਆ ਸੀ, ਤੇ ਪਰ ਅੱਜ ਸਵੇਰੇ ਜਦੋਂ ਪੱਠੇ ਲੈਣ ਆਏ ਆ ਤੇ ਦੇਖਿਆ ਕਿ ਜਿਹੜਾ ਪਾਣੀ ਦਾ ਪੱਧਰ ਜਿਸ ਤਰ੍ਹਾਂ ਕੱਲ੍ਹ ਸ਼ਾਮ ਸਥਿਰ ਸੀ ਉੱਥੇ ਹੀ ਟਿਕਿਆ ਹੋਇਆ, ਤਕਰੀਬਨ ਦੋ ਤਿੰਨ ਇੰਚ ਜਿਹੜਾ ਪਾਣੀ ਘਟਿਆ ਹੀ ਆ, ਵਧਿਆ ਨਹੀਂ ਗਾ। ਪਰ ਜਿਹੜੀ ਬਰਸਾਤ ਲਗਾਤਾਰ ਹੋਈ ਆ, ਇਸ ਦੇ ਨਾਲ ਪਾਣੀ ਦਾ ਪੱਧਰ ਬਹੁਤ ਵੱਧ ਰਿਹਾ, ਕਿਉਂਕਿ ਜਿਹੜਾ ਪੌਂਗ ਡੈਮ ਦੇ ਉੱਤੋਂ ਪਾਣੀ ਛੱਡਿਆ ਜਾ ਰਿਹਾ ਉਸ ਦੀ ਕਪੈਸਿਟੀ ਜਿਹੜੀ ਆ ਕਿ ਪੰਤਾਲੀ ਕੁ ਹਜ਼ਾਰ ਦੀ ਹੈ, ਪਰ ਉਸ ਦੇ ਵਿੱਚ ਪਠਾਨਕੋਟ ਤੋਂ ਇੱਕ ਨਿਕਲਦਾ ਚੱਕੀ ਦਰਿਆ, ਜੋ ਕਿ ਬਰਸਾਤ ਦੇ ਕਾਰਨ ਬਹੁਤ ਜ਼ਿਆਦਾ ਉਸ ਵਿੱਚ ਪਾਣੀ ਆਉਣ ਕਾਰਨ ਉਸ ਦਾ ਕੋਈ ਬੰਨ੍ਹ ਨਹੀਂ ਹੈ, ਤੇ ਉਹ ਸਾਰਾ ਹੀ ਜਿਹੜਾ ਪਾਣੀ ਆ ਬਿਆਸ ਦਰਿਆ ਦੇ ਵਿੱਚ ਪੈਣ ਦੇ ਕਾਰਨ ਜਿਹੜਾ ਕੱਲ੍ਹ ਬਹੁਤ ਜ਼ਿਆਦਾ ਉਸ ਦਾ ਪੱਧਰ ਵਧਿਆ ਤੇ ਉਸ ਪਾਣੀ ਦੇ ਪੱਧਰ ਦੇ ਨਾਲ ਬਹੁਤ ਮਗਰ ਚਾਹੇ ਉਹ ਟਾਂਡਾ ਹੁਸ਼ਿਆਰਪੁਰ ਏਰੀਆ ਹੋਵੇ, ਚਾਹੇ ਪਠਾਨਕੋਟ ਤੋਂ ਜੰਮੂ ਰੋਡ ਹੋਵੇ, ਕਾਫੀ ਉਸਦੇ ਰੋਡਾਂ ਨੂੰ ਵੀ ਨੁਕਸਾਨ ਪਹੁੰਚਾਇਆ ਹੈ, ਕਿਉਂਕਿ ਬਰਸਾਤ ਦਾ ਪਾਣੀ ਬਹੁਤ ਜ਼ਿਆਦਾ ਉਸ ਦਰਿਆ ਦੇ ਵਿੱਚ ਆਉਣ ਕਾਰਨ ਪਿੱਛੇ ਪਿੰਡਾਂ 'ਚ ਤੇ ਅਗਲੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਬਹੁਤ ਵਧਿਆ। ਪਰ ਹੁਣ ਰਾਹਤ ਥੋੜ੍ਹੀ ਇਹ ਹੈ ਕਿ ਜਿਹੜਾ ਰਾਤ ਦਾ ਪਾਣੀ ਦਾ ਟਿਕਾਅ ਹੀ ਉੱਥੇ ਟਿਕਿਆ ਹੋਇਆ, ਤੇ ਤੁਸੀਂ ਦੇਖ ਸਕਦੇ ਹੋ ਕਿ ਕੱਲ੍ਹ ਆਹ ਸਾਰੇ ਝੋਨੇ ਡੁੱਬੇ ਸੀ ਤੇ ਅੱਜ ਸਵੇਰੇ ਜਦੋਂ ਆਏ ਆ ਥੋੜ੍ਹੇ ਦਿਖਦੇ ਪਏ ਆ, ਤੇ ਵਾਹਿਗੁਰੂ ਕਿਰਪਾ ਕਰੇ ਕਿ ਇਹ ਪਾਣੀ ਵਾਪਸ ਜਾਵੇ ਜੀ।